ਆਹ ਮੋਟਰਸਾਈਕਲ ਤੇ ਆਉਣ ਵਾਲੇ ਨੌਜਵਾਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਕਿ ਅੱਗੇ ਕੈਮਰੇ ਲੱਗੇ ਹੋਏ ਨੇ। ਦੱਸ ਦਈਏ ਕਿ ਬਹੁਤ ਸਾਰੇ ਲੋਕ ਕੈਮਰਿਆਂ ਦਾ ਭੁਲੇਖਾ ਜਿਹੜਾ ਦਿਮਾਗ ਚੋਂ ਕੱਢ ਦਿੰਦੇ ਆ। ਹੁਣ ਦੱਸ ਦਈਏ ਕਿ 90% ਲੋਕਾਂ ਨੇ ਆਪਣੇ ਘਰਾਂ ਦੇ ਵਿੱਚ, ਆਪਣੀਆਂ ਦੁਕਾਨਦਾਰੀਆਂ ਦੇ ਵਿੱਚ ਕੈਮਰੇ ਲਗਾਏ ਹੋਏ ਆ। ਹੁਣ ਤੁਸੀਂ ਇਹ ਤਸਵੀਰਾਂ ਵੇਖੋ, ਜਿਵੇਂ ਹੀ ਇਹ ਨੌਜਵਾਨ ਆਉਂਦੇ ਆ ਔਰ ਨੌਜਵਾਨ ਗੇੜਾ ਕੱਢ ਕੇ ਅੱਗੋਂ ਫਿਰ ਵਾਪਸ ਆ ਜਾਂਦੇ ਆ, ਤਾਂ ਲੱਗਦਾ ਹੈ ਕਿ ਕਿਸੇ ਵੱਡੀ ਘਟਨਾ ਨੂੰ ਅੰਜਾਮ ਦੇਣਗੇ। ਹੁਣ ਤੁਸੀਂ ਵੇਖੋ ਕਿ ਆਹ ਗੱਡੀ ਖੜ੍ਹੀ ਆ ਔਰ ਇਸ ਗੱਡੀ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਔਰ ਨੌਜਵਾਨਾਂ ਦੀਆਂ ਤਸਵੀਰਾਂ ਵਿਖਾ ਰਿਹਾ। ਹੁਣ ਤਸਵੀਰ ਸਾਹਮਣੇ ਤੁਹਾਡੇ ਆਉਂਦੀ ਨਜ਼ਰ ਆਵੇਗੀ ਕਿ ਜਦੋਂ ਇਹ ਨੌਜਵਾਨ ਆਉਂਦੇ ਆ ਤਾਂ ਕੈਮਰੇ ਵੱਲ ਤਾਂ ਬਿਲਕੁਲ ਹੀ ਧਿਆਨ ਨਹੀਂ ਦਿੰਦੇ। ਜਦੋਂ ਕੈਮਰੇ ਵੱਲ ਧਿਆਨ ਨਹੀਂ ਦਿੱਤਾ ਤਾਂ ਇਹਨਾਂ ਨੇ ਆਪਣਾ ਕਾਰਾ ਜੋ ਕਰਨਾ ਸੀ ਉਹ ਕਰ ਦਿੱਤਾ। ਪਹਿਲੇ ਤਾਂ ਕਿਸੇ ਨੂੰ ਸਮਝ ਹੀ ਨਹੀਂ ਇਹ ਕਾਰਾ ਕੀ ਹੋਇਆ। ਪਹਿਲੀ ਵਾਰ ਤਾਂ ਕੁਝ ਸਮਝ ਨਹੀਂ ਆਇਆ, ਦੂਸਰੀ ਵਾਰ ਪਤਾ ਲੱਗਦਾ ਹੈ ਕਿ ਇਹ ਨੌਜਵਾਨਾਂ ਨੇ ਕੀ ਕਾਰਾ ਕਰ ਦਿੱਤਾ। ਹੁਣ ਦੱਸ ਦਈਏ ਕਿ ਆਹ ਜੋ ਗੱਡੀ ਖੜ੍ਹੀ ਆ, ਗੱਡੀ ਦੀ ਕੀਮਤ ਜੇ 8-10 ਲੱਖ ਹੋਵੇਗੀ ਤਾਂ ਪਰਿਵਾਰ ਵੱਲੋਂ ਇਹ ਹੁੰਦਾ ਕਿ ਸਾਡੀ ਗੱਡੀ ਨੂੰ ਘਰੀਟ ਵੀ ਨਾ ਆ ਜਾਵੇ, ਜਿਸ ਕਰਕੇ ਉਹ ਗੱਡੀ ਦੇ ਉੱਤੇ ਕਵਰ ਪਾਉਂਦੇ ਆ। ਤਾਂ ਇਹਨਾਂ ਵੱਲੋਂ ਇਹ ਜੋ ਸ਼ਰਾਰਤੀ ਅਨਸਰ ਹੈ ਜਾਂ ਇੱਕ ਚੋਰੀ ਦੀ ਮਨਸ਼ਾ ਨਾਲ ਆਏ ਆ, ਦੱਸ ਦਈਏ ਕਿ ਇਹ ਕਵਰ ਗੱਡੀ ਦਾ ਲਾਹ ਕੇ ਉੱਤਰ ਲੈ ਕੇ ਦੌੜ ਗਏ ਆ। ਹੁਣ ਗੱਡੀ ਦਾ ਕਵਰ ਜੇ ਗੱਲ ਕਰੀਏ ਤਾਂ 1000, 1200, 1500 ਦਾ ਹੋਵੇਗਾ ਜਾਂ 2500 ਦਾ ਹੋਵੇਗਾ। ਸਿਰਫ ਇੰਨੀ ਕੀਮਤ ਦਾ ਕਵਰ ਲਾਹੁੰਦਿਆਂ ਜੇ ਲੋਕਾਂ ਦੇ ਹੱਥ ਲੱਗ ਜਾਂਦੇ ਤਾਂ ਲੋਕਾਂ ਨੇ ਇਹਨਾਂ ਦੇ ਹਾਲਾਤ ਕੀ ਕਰਨੇ ਸੀ, ਮੁਹੱਲੇ ਵਾਲਿਆਂ ਕੀ ਹਾਲਾਤ ਕਰਨਾ ਸੀ ਜਾਂ ਪਰਿਵਾਰ ਨੇ ਕੀ ਹਾਲਾਤ ਕਰਨਾ ਸੀ। ਪੁਲਿਸ ਨੂੰ ਵੀ ਫੜਾਉਣੇ ਸੀ, ਪਰਚਾ ਵੀ ਦਰਜ ਹੋਣਾ ਸੀ, ਤਾਂ ਉਹ ਕਿੰਨੇ ਵਿੱਚ ਪੈਣਾ ਸੀ, ਇਹਦੇ ਬਾਰੇ ਕਦੀ ਸੋਚਿਆ ਨਹੀਂ ਹੋਵੇਗਾ ਇਹਨਾਂ ਨੇ, ਕਿਉਂਕਿ ਇਹਨਾਂ ਨੇ ਆਪਣੇ ਦਿਮਾਗ, ਸ਼ਰਾਰਤੀ ਦਿਮਾਗ ਦੇ ਨਾਲ ਜੋ ਸੋਚਿਆ ਉਹ ਕਰ ਦਿੱਤਾ। ਇਹਨਾਂ ਮੌਕਾ ਵੇਖਿਆ ਕਿ ਕਵਰ ਪਿਆ, ਸਾਡੀ ਗੱਡੀ ਉੱਤੇ ਕਵਰ ਹੈ ਨਹੀਂ, ਤੇ ਚਲੋ ਜੀ ਅਸੀਂ ਕਵਰ ਲਾਹ ਕੇ ਲੈ। ਹੁਣ ਇਹ ਕਵਰ ਲਾਹੁਣ ਦੇ ਚੱਕਰ ਵਿੱਚ ਚੋਰ ਬਣ ਗਏ। ਜੇ ਕੈਮਰਿਆਂ ਦੀ ਗੱਲ ਕਰਦੇ ਹਾਂ ਤਾਂ ਵੀਡੀਓ ਬਾਰੇ ਪਤਾ ਕੋਈ ਨਹੀਂ ਲੱਗਾ, ਜਾਣਕਾਰੀ ਕੋਈ ਨਹੀਂ ਹੋਈ, ਵੀਡੀਓ ਵਾਇਰਲ ਹੀ ਹੋ ਰਹੀ ਹੈ। ਇਸ ਬਾਰੇ ਜਾਣਕਾਰੀ ਕੋਈ ਨਹੀਂ ਮਿਲੀ ਕਿ ਵੀਡੀਓ ਕਿੱਥੋਂ ਦੀ ਆ। ਜੇ ਕਿਸੇ ਕੋਲ ਜਾਣਕਾਰੀ ਹੋਵੇ ਤਾਂ ਤੁਸੀਂ ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਸ਼ਾਇਦ ਇਹਨਾਂ ਨੌਜਵਾਨਾਂ ਤੱਕ ਪਹੁੰਚ ਸਕੇ ਔਰ ਇਹਨਾਂ ਨੂੰ ਸਾਡਾ ਮਸ਼ਵਰਾ ਜਿਹੜਾ ਉਹ ਚੰਗਾ ਲੱਗੇ ਕਿ 1000, 2000 ਵਾਸਤੇ ਜਦੋਂ ਪਰਚਾ ਹੋ ਜਾਂਦਾ ਤਾਂ ਲਗਭਗ 50,000 ਤਾਂ ਵਕੀਲ ਦੀ ਫੀਸ ਹੈ ਔਰ ਕੋਰਟਾਂ ਦੇ ਗੇੜੇ ਆ ਔਰ ਜ਼ਮਾਨਤੀ ਲੱਭਣੇ ਆ, ਤਾਂ ਪੁਲਿਸ ਦੇ ਖਰਚੇ ਵੀ ਪੈਣੇ ਆ, ਸਰਵਿਸ ਵੀ ਹੋਣੀ ਆ, ਲੋਕਾਂ ਨੇ ਵੀ ਸਰਵਿਸ ਕਰਨੀ ਆ। 5-4 ਲੱਖ ਦੀ ਸੱਟ ਜਿਹੜੀ ਆ ਆਰਾਮ ਨਾਲ ਪੈ ਜਾਣੀ ਆ। ਤਾਂ 2000, 4000 ਵਾਸਤੇ ਤੁਸੀਂ ਇਹੋ ਜਿਹੀਆਂ ਸ਼ੈਤਾਨੀਆਂ ਤੇ ਇਹੋ ਜਿਹੀਆਂ ਹੇਰਾਫੇਰੀਆਂ ਤੇ ਜਾਂ ਇਹੋ ਜਿਹੀਆਂ ਚੋਰੀਆਂ ਕਰਦੇ ਹੋ ਤਾਂ ਇਹਦੇ ਵਿੱਚ ਬੜੇ ਵੱਡੇ ਗੁਨਾਹਗਾਰ ਬਣ ਜਾਂਦੇ ਹੋ। ਮਿਹਨਤ ਕਰੋ, ਮਿਹਨਤ ਕਰਕੇ ਪੈਸਾ ਕਮਾਓ, ਆਪਣੀ ਇੱਜ਼ਤ ਬਣਾਓ ਔਰ ਇੱਜ਼ਤ ਦੇ ਨਾਲ ਤੁਸੀਂ ਸਾਰਾ ਕੁਝ ਖਰੀਦ ਸਕਦੇ ਹੋ। ਜੇ ਕਵਰ ਦੀ ਗੱਲ ਕਰੋ ਤਾਂ ਕਿਸੇ ਕੋਲ ਮੰਗ ਲਓ, ਲੋਕ ਦੇ ਵੀ ਦਿੰਦੇ ਆ। ਇਹੋ ਜਿਹੀ ਕੋਈ ਗੱਲ ਨਹੀਂ ਕਿ ਬਹੁਤ ਹਮਦਰਦੀ ਲੋਕ ਨੇ ਪੰਜਾਬ ਦੇ ਔਰ ਬਹੁਤ ਹਮਦਰਦੀ ਲੋਕ ਨੇ ਸਾਡੇ ਦੇਸ਼ ਦੇ। ਜੇ ਇਹ ਤਸਵੀਰਾਂ ਬਾਹਰ ਦੀਆਂ ਨੇ ਤਾਂ ਬਿਲਕੁਲ ਬਾਹਰ ਵਾਲਿਆਂ ਨੂੰ ਵੀ ਇਹ ਸੋਚਣਾ ਚਾਹੀਦਾ ਹੈ, ਔਰ ਜੇ ਲੋਕਲ ਦੀਆਂ ਤਸਵੀਰਾਂ ਪੰਜਾਬ ਦੀਆਂ ਨੇ ਤਾਂ ਉਹਨਾਂ ਨੂੰ ਵੀ ਸੋਚਣਾ ਚਾਹੀਦਾ, ਵੇਖਣਾ ਚਾਹੀਦਾ ਕਿ ਅਸੀਂ ਇਹ ਚੋਰੀ ਕਰਨ ਲੱਗਿਆ ਇਸ ਦੇ ਅੰਜਾਮ ਜਾਂ ਇਸ ਦੇ ਨਤੀਜੇ ਕੀ ਹੋਣਗੇ। ਜੇ ਫੜੇ ਗਏ ਤਾਂ ਨਤੀਜਾ ਭਿਅੰਕਰ ਹੋ ਸਕਦਾ। ਹੁਣ ਇਹ ਤਸਵੀਰਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।